ਬੱਚਿਓ, ਦੇਖੋ ਤੁਸੀਂ, ਤੁਹਾਡੀ ਉਮਰ ਵੀ ਕਿੰਨੀ ਛੋਟੀ ਉਮਰ ਹੈ ਔਰ ਤੁਸੀਂ ਤਿੰਨ ਬੱਚੇ ਬੈਠੇ ਹੋ। ਉਮਰ ਵੀ ਤੁਹਾਡੀ ਜਿਹੜੀ ਹੈ ਮਾਈਨਰ ਉਮਰ ਹੈ, ਸਤਾਰਾਂ ਸਾਲ ਉਮਰ ਹੈ। ਤੁਸੀਂ ਕਿੰਨੀ ਤੇਜ਼ ਆਏ ਹੋ, ਕਿੱਡੇ ਜ਼ੋਰ ਨਾਲ ਕ੍ਰਾਸ ਕੀਤਾ ਸਾਨੂੰ। ਜੇ ਤੁਹਾਡੇ ਤੋਂ ਸੱਟ ਫੇਟ ਲੱਗ ਜਾਏ, ਕੌਣ ਜ਼ਿੰਮੇਵਾਰ ਹੈ? ਤੁਹਾਨੂੰ ਬੜੇ ਵਾਰ ਸਮਝਾਇਆ ਕਿ ਬੇਟਾ, ਤੁਸੀਂ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਕੋਈ ਵੀ ਟੂ ਵੀਲਰ ਜਾਂ ਫੋਰ ਵੀਲਰ ਨਹੀਂ ਚਲਾ ਸਕਦਾ, ਪਰ ਤੁਸੀਂ ਹਟਦੇ ਨਹੀਂ। ਔਰ ਤੁਹਾਡੀ ਸਪੀਡ ਇੰਨੀ ਸੀ ਕਿ ਤੁਹਾਡੀ ਸਪੀਡ ਦੇਖ ਕੇ ਸਾਡੇ ਪੈਰਾਂ ਥੱਲੋਂ ਮਿੱਟੀ ਨਿਕਲ ਗਈ। ਤੇ ਗਿਫਟ ਤੁਹਾਡਾ ਤਿਆਰ ਹੈ। ਜਿੱਥੇ ਤੁਸੀਂ ਟਿਊਸ਼ਨ ਤੇ ਜਾਣਾ ਸੀਗਾ, ਟਿਊਸ਼ਨ ਤੇ ਤੁਹਾਨੂੰ ਅਸੀਂ ਆਪ ਛੱਡ ਕੇ ਆਉਣੇ ਆ। ਤੁਸੀਂ ਬਿਲਕੁਲ ਟ੍ਰਿਪਲਿੰਗ ਨਹੀਂ ਕਰਨੀ। ਦੋ ਬੱਚੇ ਗੱਡੀ ਵਿੱਚ ਬੈਠੋ, ਇੱਕ ਬੱਚਾ ਬੈਠੋ ਮੇਰੇ ਨਾਲ ਐਕਟਿਵਾ ਦੇ। ਅਸੀਂ ਤੁਹਾਨੂੰ ਟਿਊਸ਼ਨ ਤੇ ਛੱਡ ਕੇ ਆਉਂਦੇ ਆ। ਤੇ ਅੱਗੇ ਤੋਂ ਬੱਚਿਓ, ਇਹੋ ਜਿਹੀ ਜਿਹੜੀ ਗਲਤੀ ਉਹ ਬਿਲਕੁਲ ਨਹੀਂ ਕਰਨੀ। ਆਪਣੇ ਪੇਰੈਂਟਸ ਨੂੰ ਵੀ ਜਾ ਕੇ ਦੱਸਣਾ ਕਿ ਸਾਡਾ ਚਲਾਨ ਕੱਟਿਆ ਗਿਆ। ਇੱਕ ਤੁਸੀਂ ਉਮਰ ਘੱਟ ਹੈ ਤੁਹਾਡੀ ਤੇ ਦੂਸਰਾ ਤੁਸੀਂ ਤਿੰਨ ਬੱਚੇ ਬੈਠੇ ਹੋ। ਭਾਵੇਂ ਤੁਹਾਡੀ ਟ੍ਰਿਪਲਿੰਗ ਨਹੀਂ ਬਣਦੀ ਛੋਟੀ ਏਜ ਕਰਕੇ, ਪਰ ਤੁਸੀਂ ਬੇਟਾ ਇੰਨੀ ਤੇਜ਼ ਐਕਟਿਵਾ ਨਹੀਂ ਚਲਾ ਸਕਦੇ, ਨਹੀਂ ਚਲਾਉਣੀ ਚਾਹੀਦੀ। ਪਲੀਜ਼ ਬੱਚੇ, ਬਾਰ-ਬਾਰ ਸਮਝਾਉਣ ਦੇ ਬਾਵਜੂਦ ਤੁਸੀਂ ਸਮਝਦੇ ਨਹੀਂ। ਚਲੋ ਗੱਡੀ 'ਚ ਬੈਠੋ, ਤੁਹਾਨੂੰ ਟਿਊਸ਼ਨ ਤੇ ਛੱਡ ਕੇ ਆਈਏ।
A few moments later.
ਤਿੰਨਾਂ ਬੱਚਿਆਂ ਨੂੰ ਟਿਊਸ਼ਨ ਦੇ ਉੱਪਰ ਆਪਣੀ ਗੱਡੀ ਵਿੱਚ ਬਿਠਾ ਕੇ ਛੱਡ ਕੇ ਆਏ ਆ। ਮੈਂ ਫੇਰ ਪਲੀਜ਼ ਸਾਰੇ ਪੇਰੈਂਟਸ ਨੂੰ ਹੰਬਲ, ਬੜੇ ਸਤਿਕਾਰ ਤੇ ਪਿਆਰ ਦੇ ਨਾਲ, ਬੜੇ ਅਦਬ ਨਾਲ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਇਹਨਾਂ ਛੋਟਿਆਂ ਬੱਚਿਆਂ ਨੂੰ, ਜਿਹੜੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਆ, ਇਹਨਾਂ ਨੂੰ ਟ੍ਰਿਪ ਵਹੀਕਲ ਨਾ ਦਿਓ, ਨਾ ਚਲਾਉਣ ਦਿਓ। ਹੁਣ ਉਹਨਾਂ ਦੇ ਟੀਚਰ ਨੂੰ ਮਿਲ ਕੇ ਆਏ ਆ, ਉਹਨਾਂ ਨੂੰ ਵੀ ਹਦਾਇਤ ਕੀਤੀ ਹੈ ਕਿ ਇਹਨਾਂ ਦੇ ਪੇਰੈਂਟਸ ਨੂੰ ਬੁਲਾਓ। ਜਦ ਇਹ ਟਿਊਸ਼ਨ ਪੜ੍ਹ ਕੇ ਜਾਣਗੇ ਤੇ ਇਹਨਾਂ ਦੇ ਪੇਰੈਂਟਸ ਇਹਨਾਂ ਨੂੰ ਇੱਥੋਂ ਲੈ ਕੇ ਜਾਣਗੇ ਤੇ ਬੱਚੇ ਦੁਬਾਰੇ ਆਪਣੀ ਐਕਟਿਵਾ ਤੇ ਨਾ ਜਾਣ। Thank you.